ਪਹਿਰਾ ਦੇਤਾ ਤਾਂ ਕੋਈ ਦੁਨੀਆ ਦੀ ਤਾਕਤ ਸਾਨੂੰ ਜਿੱਤ ਦੇ ਨਿਸ਼ਾਨ ਦੇ ਵੱਲ ਵਧਣ ਤੋਂ ਰੋਕ ਨਹੀਂ ਸਕਦੀ। ਨਾਲ ਵਾਅਦਾ ਕਰਦਾ ਹੈ, ਰਾਜੇ ਵੜਿੰਗ ਕੋਲੇ ਜਿੱਦੇ ਤਾਕਤ ਆਈ ਨਾ, ਰਾਜੇ ਵੜਿੰਗ ਦੀਆਂ ਚੰਮ ਦੀਆਂ ਜੁੱਤੀਆਂ ਤੁਸੀਂ ਬਣਾ ਲਿਓ, ਮੈਂ ਸੀਨ ਹੀ ਕਰਾਂਗਾ ਗਿੱਦੜਬਾਹੇ ਦੇ ਲੋਕਾਂ ਦੇ ਸਾਹਮਣੇ।
ਸਤਾਈ ਦੀ ਸਰਕਾਰ ਦੀ ਨੀਂਹ ਗਿੱਦੜਬਾਹਾ ਤੋਂ ਰੱਖੀਏ।
ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਜਿਸ ਪ੍ਰਕਾਰ ਦਾ ਰੋਡ ਸ਼ੋਅ ਔਰ ਅੱਜ ਦਾ ਤੁਹਾਡਾ ਜਿਹੜਾ ਸਾਥ ਹੈ, ਉਹ ਸਾਥ ਨੇ ਸਿੱਧ ਕਰ ਦਿੱਤਾ ਕਿ ਰਾਜੇ ਵੜਿੰਗ ਨੂੰ ਅੱਜ ਦੇ ਗਿੱਦੜਬਾਹਾ ਦੇ ਲੋਕ ਪਿਆਰ ਕਰਦੇ ਆ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ। ਸੱਚੇ ਪਾਤਸ਼ਾਹ ਕਿਰਪਾ ਕਰੇ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਇਹ ਚੁਣਾਵ ਸੈਮੀ ਫਾਈਨਲ ਹੈ ਔਰ ਇਸ ਚੁਣਾਵ ਨੇ ਗਿੱਦੜਬਾਹਾ ਦੇ ਲੋਕਾਂ ਦੇ ਲਈ ਗੇਟਵੇ ਖੋਲ੍ਹਣਾ ਹੈ। ਜੁਝਾਰੂ ਵਰਕਰ ਸਾਥੀਓ, ਪਿੰਡਾਂ ਚੋਂ ਆਏ ਹੋਏ ਮੇਰੇ ਬਜ਼ੁਰਗੋ, ਨੌਜਵਾਨ ਵੀਰੋ ਤੇ ਮਾਤਾ ਭੈਣੋ, ਮੈਂ ਤੁਹਾਨੂੰ ਅਖੀਰਲੀ ਬੇਨਤੀ ਕਰਨੀ ਚਾਹੁੰਦਾ ਕਿ ਅਗਲੇ ਚੌਵੀ ਘੰਟੇ ਤੁਸੀਂ ਲੋਕਾਂ ਨੇ ਤਤਪਰ ਰਹਿ ਕੇ ਪਹਿਰਾ ਦੇਣਾ ਔਰ ਅਗਰ ਅਗਲੇ ਚੌਵੀ ਘੰਟੇ ਬੂਥਾਂ ਤੇ ਮੇਰੇ ਸਤਿਕਾਰਯੋਗ ਯੋਧੇ ਭਰਾਵਾਂ ਨੇ ਪਹਿਰਾ ਦੇਤਾ ਤਾਂ ਕੋਈ ਦੁਨੀਆ ਦੀ ਤਾਕਤ ਸਾਨੂੰ ਜਿੱਤ ਦੇ ਨਿਸ਼ਾਨ ਦੇ ਵੱਲ ਵਧਣ ਤੋਂ ਰੋਕ ਨਹੀਂ ਸਕਦੀ। ਸੋ ਮੈਂ ਔਰ ਇਹ ਪਹਿਲੀ ਵਾਰੀ ਟੈਸਟ ਨਹੀਂ ਹੋਇਆ ਸਾਡੇ ਪਰਿਵਾਰ ਦਾ। ਤੁਸੀਂ ਹਮੇਸ਼ਾ ਜਦੋਂ ਜਦੋਂ ਇਮਤਿਹਾਨ ਦੀਆਂ ਘੜੀਆਂ ਆਈਆਂ, ਉਦੋਂ ਉਦੋਂ ਗਿੱਦੜਬਾਹਾ ਦੇ ਲੋਕਾਂ ਨੇ ਰਾਜੇ ਰਾਜੇ ਵੜਿੰਗ ਦੀ ਤਕਦੀਰ ਬਦਲਣ ਦਾ ਕੰਮ ਕੀਤਾ। ਮੈਂ ਇਹ ਮੰਨਦਾ ਕਿ ਬਚਪਨ ਦੀਆਂ ਜਿਹੜੀਆਂ ਮਿੱਠੀਆਂ ਤਕਦੀਰਾਂ ਸਨ, ਉਹਨਾਂ ਤਕਦੀਰਾਂ ਤੇ ਲਕੀਰਾਂ ਨੂੰ ਬਣਾਉਣ ਦਾ ਕੰਮ ਗਿੱਦੜਬਾਹਾ ਦੇ ਲੋਕਾਂ ਨੇ ਕੀਤਾ। ਮੈਂ ਤੁਹਾਡਾ ਸਾਰਿਆਂ ਦਾ, ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ ਸਾਡੇ ਤੇ ਸਾਡੇ ਪਰਿਵਾਰ ਦੇ ਸਿਰ ਮੱਥੇ, ਪਰਮਾਤਮਾ ਕਿਰਪਾ ਕਰੇ ਕੋਈ ਦਿਨ ਲਿਆਵੇ। ਕਈ ਮੇਰੇ ਤੋਂ ਨਾਰਾਜ਼ ਸਨ, ਲੇਕਿਨ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਰਾਜੇ ਵੜਿੰਗ ਕੋਲੇ ਜਿੱਦੇ ਤਾਕਤ ਆਈ ਨਾ, ਰਾਜੇ ਵੜਿੰਗ ਦੀਆਂ ਚੰਮ ਦੀਆਂ ਜੁੱਤੀਆਂ ਤੁਸੀਂ ਬਣਾ ਲਿਓ, ਮੈਂ ਸੀਨ ਹੀ ਕਰਾਂਗਾ ਗਿੱਦੜਬਾਹੇ ਦੇ ਲੋਕਾਂ ਦੇ ਸਾਹਮਣੇ। ਸੋ ਹੁਣ ਤਗੜੇ ਹੋ ਕੇ ਘਰੋਂ ਘਰੀ ਪਹੁੰਚੋ ਤੇ ਪੰਜੇ ਦਾ ਬਟਨ ਦੱਬ ਕੇ ਤੇ ਚੌਵੀ ਘੰਟੇ ਅਗਲੇ ਆਪਾਂ ਪਹਿਰਾ ਦੇਣਾ ਬੂਥਾਂ ਤੇ, ਔਰ ਆਪਾਂ ਪਹਿਰਾ ਦੇ ਕੇ ਆਪਾਂ ਜਿਹੜੀ ਖੁਸ਼ੀਆਂ ਦੀ ਪਲ ਹੈ ਉਹਨਾਂ ਦੀ ਉਡੀਕ ਕਰਾਂਗੇ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਸੁਣੋ, ਦੋ ਮਿੰਟਾਂ ਵਾਸਤੇ ਮੈਂ ਭੋਲਾ ਮੂਸੇਵਾਲਾ ਜੀ ਨੂੰ ਬੇਨਤੀ ਕਰਾਂਗਾ। ਮੂਸੇਵਾਲੇ ਦੇ ਪਿਤਾ ਜੀ ਵਿਚਾਰੇ ਹਮੇਸ਼ਾ ਜਿਨ੍ਹਾਂ ਨੇ ਸਾਨੂੰ ਪਿਆਰ ਤੇ ਸਤਿਕਾਰ ਦਿੱਤਾ ਹੈ, ਬਾਈ ਭੋਲਾ ਆਇਆ, ਮੈਂ ਉਹਨਾਂ ਨੂੰ ਕਹਾਂਗਾ ਕਿ ਉਹ ਦੋ ਮਿੰਟਾਂ ਵਾਸਤੇ ਭੋਲਾ ਮੂਸੇਵਾਲਾ ਜੀ ਤੁਹਾਨੂੰ ਸੰਬੋਧਨ ਕਰਨਗੇ ਤੇ ਫਿਰ ਅੰਮ੍ਰਿਤਾ ਵੜਿੰਗ ਇੱਕ ਵਾਰ ਇੱਕ ਮਿੰਟ ਵਾਸਤੇ ਤੁਹਾਡਾ ਧੰਨਵਾਦ ਕਰੇਗੀ।
ਬਹੁਤ ਬਹੁਤ ਸ਼ੁਕਰੀਆ। ਹਲਕਾ ਗਿੱਦੜਬਾਹਾ ਦੇ ਸੂਝਵਾਨ ਵੋਟਰੋ, ਤੁਹਾਡੇ ਚਰਨਾਂ ਦੇ ਵਿੱਚ ਇੱਕੋ ਹੀ ਬੇਨਤੀ ਕਰਨੀ ਹੈ। ਵੈਸੇ ਮੈਂ ਪਰਸੋਂ ਤੋਂ ਲਗਾਤਾਰ ਬੋਲ ਰਿਹਾ, ਗਲਾ ਸਾਥ ਨਹੀਂ ਦੇ ਰਿਹਾ, ਪਰ ਮੈਂ ਇੱਕ ਇਹਨਾਂ ਤੁਹਾਨੂੰ ਵਿਸ਼ਵਾਸ ਦਵਾ ਕੇ ਜਾਣਾ ਕਿ ਦੁੱਖ ਦੀ ਘੜੀ ਦੇ ਵਿੱਚ ਇੱਕ ਵੀਰ ਸੀ ਜਿਹੜਾ ਸੰਸਦ ਤੱਕ ਮੇਰੀ ਗੱਲ ਨੂੰ ਲੈ ਕੇ ਗਿਆ, ਨਹੀਂ ਤਾਂ ਕਿੰਨੇ ਸੰਸਦ ਮੈਂਬਰ ਬੈਠੇ ਆ, ਕਿੰਨੇ ਲੀਡਰ ਬੈਠੇ ਆ, ਕਿਸੇ ਦਾ ਮੂੰਹ ਤੱਕ ਨਹੀਂ ਖੁੱਲਿਆ। ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਤੁਹਾਡੇ ਭਰਾ ਦੀ ਗੱਲ ਜੇ ਸੰਸਦ ਦੇ ਰਿਕਾਰਡ ਦੇ ਉੱਤੇ ਲੈ ਕੇ ਆਇਆ ਤਾਂ ਰਾਜਾ ਵੜਿੰਗ ਲੈ ਕੇ ਆਇਆ। ਸਾਨੂੰ ਅਗਲੇ ਸਮੇਂ ਦੇ ਵਿੱਚ ਵੀ ਇਹਨਾਂ ਤੋਂ ਬਹੁਤ ਸਾਰੀਆਂ ਉਮੀਦਾਂ ਨੇ ਕਿ ਹਮੇਸ਼ਾ ਨਾਲ ਖੜਦਾ ਹੈ ਤੇ ਨਾਲ ਖੜੂਗਾ। ਔਰ ਗਿੱਦੜਬਾਹੇ ਤੁਸੀਂ ਤੁਹਾਡੇ ਚੰਗੇ ਭਾਗ ਨੇ, ਤੁਹਾਨੂੰ ਇਹੋ ਜਿਹਾ ਲੀਡਰ, ਇਹੋ ਜਿਹਾ ਪਰਿਵਾਰ ਮਿਲਿਆ। ਪਰ ਇਸ ਵਾਰ ਮੈਂ ਤੁਸੀਂ ਫੈਸਲਾ ਕਰਨਾ, ਤੁਸੀਂ ਗੈਂਗਸਟਰਾਂ ਦੀ ਮਦਦ ਕਰਨ ਵਾਲੇ, ਬੀਜੇਪੀ ਵਾਲੇ, ਲਾਰੈਂਸ ਦੀ ਮਦਦ ਕਰਨ ਵਾਲੇ, ਝਾੜੂ ਵਾਲੇ, ਉਹਨਾਂ ਨਾਲ ਖੜਨਾ ਜਾਂ ਇੱਕ ਇਮਾਨ ਇਮਾਨਦਾਰ ਤੇ ਕਾਨੂੰਨ ਦਾ ਰਾਜ ਕਾਂਗਰਸ ਪਾਰਟੀ ਦੇ ਨਾਲ ਖੜਨਾ, ਇਹ ਫੈਸਲਾ ਤੁਹਾਡੇ ਹੱਥ ਹੈ। ਮੈਂ ਤੁਹਾਨੂੰ ਸਾਰਿਆਂ ਨੂੰ, ਜੇ ਤੁਸੀਂ ਸਿੱਧੂ ਨੂੰ ਪਿਆਰ ਕਰਦੇ ਹੋ, ਡਟ ਕੇ ਵੀਰ ਬਣ ਕੇ ਅਗਲੇ ਚੌਵੀ ਘੰਟੇ ਹੋਰ ਮੁਸਤੈਦ ਹੋ ਜਾਓ। ਇੱਕ ਜੈਕਾਰਾ ਲਾ ਦਿਓ ਹੱਥ ਖੜੇ ਕਰਕੇ, ਬੋਲੇ ਸੋ ਨਿਹਾਲ।
ਦੋ ਨਾਰੇ, ਸਿੱਧੂ ਮੂਸੇਵਾਲਾ ਅਮਰ ਰਹੇ, ਮੂਸੇਵਾਲਾ ਅਮਰ ਰਹੇ। ਹੁਣ ਮੈਂ ਬੇਨਤੀ ਕਰੂੰਗਾ ਕਿ ਅੰਮ੍ਰਿਤਾ ਵੜਿੰਗ ਜੀ ਤੁਹਾਡਾ ਧੰਨਵਾਦ ਕਰਨ। ਅੰਮ੍ਰਿਤਾ ਵੜਿੰਗ।
ਬਹੁਤ ਬਹੁਤ ਹੀ ਸਤਿਕਾਰਯੋਗ ਵੱਖੋ ਵੱਖਰੇ ਪਿੰਡਾਂ ਤੋਂ ਆਏ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੇ ਵੀਰ, ਤੁਹਾਡੇ ਸਭ ਦੀ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਇਸ ਕੈਂਪੇਨ ਦੇ ਵਿੱਚ ਔਰ ਵੱਖੋ ਵੱਖਰੇ ਹਲਕਿਆਂ ਤੋਂ ਆਏ ਇੰਚਾਰਜਸ ਜਿਨ੍ਹਾਂ ਨੇ ਆਪਦੇ ਘਰ ਵੱਲ ਇੱਕ ਮਹੀਨਾ ਹੋ ਗਿਆ ਮੁੜ ਕੇ ਨਹੀਂ ਵੇਖਿਆ। ਮੈਂ ਤੁਹਾਡੇ ਸਭ ਦਾ ਦੇਣਾ ਨਹੀਂ ਦੇ ਸਕਦੀ, ਬਸ ਇੱਕੋ ਹੀ ਬੇਨਤੀ ਕਰੂੰਗੀ, ਵਿੱਚ ਇੱਕ ਦਿਨ ਰਹਿ ਗਿਆ, ਵੀਹ ਤਰੀਕ ਤੱਕ ਹਰ ਇੱਕ ਇੱਕ ਵੋਟ ਤੇ ਪਹਿਰਾ ਦੇ ਕੇ ਆਓ ਸਾਰੇ ਰਲ ਕੇ ਆਪਾਂ ਸਤਾਈ ਦੀ ਸਰਕਾਰ ਦੀ ਨੀਂਹ ਗਿੱਦੜਬਾਹਾ ਤੋਂ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਔਰ ਸਭ ਨੂੰ ਬੇਨਤੀ ਕਰਦੀ ਹਾਂ, ਮਸ਼ੀਨ ਤੇ ਪਹਿਲਾ ਬਟਨ ਪੰਜੇ।
ਦਾ ਦੱਬ ਕੇ ਇਸ ਜਿੱਤ ਨੂੰ ਯਕੀਨੀ ਬਣਾਓ। ਆਪਦੀ ਜ਼ਿੰਦਗੀ ਦੀ ਪਹਿਲੀ ਇਲੈਕਸ਼ਨ ਲੜ ਰਹੀ ਹਾਂ ਤੇ ਤੁਹਾਡੇ ਸਭ ਤੋਂ ਪਹਿਲਾ ਮੌਕਾ ਮੰਗਦੀ ਹਾਂ, ਇੱਕ ਮੌਕਾ ਦਿਓ, ਤੁਹਾਨੂੰ ਕੰਮ ਕਰਕੇ ਤੁਹਾਡੀਆਂ ਉਮੀਦਾਂ ਤੇ ਖਰੀ ਉਤਰੂੰਗੀ। ਸਿਰਫ ਇੱਕ ਪਹਿਲਾ ਮੌਕਾ ਮੰਗ ਰਹੀ ਹਾਂ ਸਾਰੀ ਸੰਗਤ ਤੋਂ ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਇਸ ਜਿੱਤ ਦੇ ਵਿੱਚ ਹਿੱਸਾ ਜ਼ਰੂਰ ਪਾਓਗੇ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।
ਲਓ ਬਈ, ਹੁਣ ਆਪਾਂ ਤੁਹਾਡਾ ਧੰਨਵਾਦ, ਅਖੀਰਲੇ ਪੰਜ ਨਾਰੇ ਤੇ ਆਪਦੇ ਆਪਦੇ ਸਾਧਨਾਂ ਵੱਲ ਵਾਧੋ ਤੇ ਮੈਂ ਵੀ ਅਖੀਰਲੇ ਜਿਹੜੇ ਦੋ ਘੰਟੇ ਆ ਮੰਡੀ ਦੇ ਵਿੱਚ ਲਾ ਲਾਂ। ਬੋਲੇ ਸੋ ਨਿਹਾਲ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ, ਪ੍ਰਿਯੰਕਾ ਗਾਂਧੀ, ਕਾਂਗਰਸ ਪਾਰਟੀ। ਧੰਨਵਾਦ, ਪਹੁੰਚੋ ਮਿੱਤਰੋ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।